ਜੋ ਬਿਆਨ ਆਇਆ ਪਾਣੀ ਨੂੰ ਲੈ ਕੇ, ਕੀ ਕਹਿਣਾ?
ਦੇਖੋ, J&K ਦੇ ਮੁੱਖ ਮੰਤਰੀ ਸਾਹਿਬ ਉਮਰ ਅਬਦੁੱਲਾ ਸਾਹਿਬ ਦਾ ਜਿਹੜਾ ਬਿਆਨ ਹੈ, ਉਹ ਬਹੁਤ ਹੀ, ਮੈਂ ਸਮਝਦਾ ਕਿ ਗੈਰ ਵਾਜਬ। ਔਰ ਅਸੀਂ ਪੰਜਾਬ ਵਾਲੇ ਤਾਂ ਉਮੀਦ ਨਹੀਂ ਕਰਦੇ ਕਿ ਉਮਰ ਅਬਦੁੱਲਾ ਸਾਹਿਬ ਪੰਜਾਬ ਦੇ ਹੱਕਾਂ ਦੇ ਬਾਰੇ 'ਚ ਇਸ ਤਰ੍ਹਾਂ ਦਾ ਕੋਈ ਬਿਆਨ ਦੇਣਗੇ। ਜੇ ਤੁਸੀਂ ਪਾਣੀਆਂ ਦਾ ਇਤਿਹਾਸ ਜਿਹੜਾ ਦਰਿਆਈ ਪਾਣੀਆਂ ਦਾ ਦੇਖੋਗੇ, ਤੇ ਸਭ ਤੋਂ ਵੱਧ ਜੇ ਪਾਣੀਆਂ ਦੀ ਵੰਡ ਦੇ ਵਿੱਚ ਬੇਇਨਸਾਫੀ ਹੋਈ ਹੈ ਹੁਣ ਤੱਕ, ਉਹ ਪੰਜਾਬ ਨਾਲ। ਗੈਰ ਰਿਪੇਰੀਅਨ ਰਾਜਾਂ ਜਿਵੇਂ ਰਾਜਸਥਾਨ ਹੈ, ਇਹਨਾਂ ਨੂੰ ਐਡੀ ਵੱਡੀ ਮਾਤਰਾ ਦੇ ਵਿੱਚ ਪਾਣੀ ਉਸ ਵੇਲੇ ਦੇ ਦਿੱਤਾ ਗਿਆ ਜਿਹਨਾਂ ਦਾ ਹੱਕ ਹੀ ਨਹੀਂ ਬਣਦਾ ਸੀ। ਪਰ ਹੁਣ ਜੇ ਇੰਡਸ ਵਾਟਰ ਟ੍ਰੀਟੀ ਕੈਂਸਲ ਹੋ ਰਹੀ ਹੈ ਔਰ ਉਹ ਪਾਣੀ ਹਿੰਦੁਸਤਾਨ ਦੀਆਂ ਸਟੇਟਾਂ ਦੇ ਵਿੱਚ ਦੁਬਾਰਾ ਵੰਡਿਆ ਜਾਣਾ, ਤੇ ਘੱਟੋ ਘੱਟ ਹੁਣ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਜੋ ਸਾਡੇ ਨਾਲ ਬੇਇਨਸਾਫੀ ਪਹਿਲਾਂ ਹੋਈ ਹੈ, ਉਹ ਬੇਇਨਸਾਫੀ ਹੁਣ ਦੂਰ ਹੋਏਗੀ। ਤੇ ਜੇ ਇੱਕ ਸਟੇਟ ਇਹ ਕਹਿਣ ਲੱਗ ਜਾਏ ਕਿ ਇਹ ਅਸੀਂ ਇਕੱਲੇ ਵਾਸਤੇ ਪਾਣੀ ਚਾਹੀਦਾ ਹੈ, ਤਾਂ ਮੈਂ ਸਮਝਦਾ ਇਹ ਕਿਸੇ ਤਰੀਕੇ ਵਾਜਬ ਨਹੀਂ। ਔਰ ਮੈਂ ਤਾਂ ਉਹਨਾਂ ਨੂੰ ਇਹ ਵੀ ਯਾਦ ਕਰਾਉਣਾ ਕਿ ਆਹ ਹੁਣ ਵੀ ਜਿਹੜੀ ਪਾਕਿਸਤਾਨ ਨਾਲ ਜੰਗ ਲੱਗੀ ਸੀ, ਸਭ ਤੋਂ ਵੱਡਾ ਬੋਝ ਤੇ ਹੁਣ ਵੀ ਪੰਜਾਬ ਤੇ ਪੈ ਰਿਹਾ ਸੀ। ਨਿਸ਼ਾਨਾ ਸਭ ਤੋਂ ਵੱਡਾ, ਜੰਗ ਦਾ ਮੈਦਾਨ ਤਾਂ ਹੁਣ ਵੀ ਪੰਜਾਬ ਹੀ ਬਣ ਰਿਹਾ ਸੀ। ਪੰਜਾਬ ਦੀ ਇਸ ਗੱਲ ਨੂੰ ਵੀ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ ਕਿ ਤੁਸੀਂ ਜਿਨ੍ਹਾਂ ਤੋਂ ਪਾਣੀ ਲੈ ਰਹੇ ਹੋ, ਜਦੋਂ ਉਸ ਦੇਸ਼ ਨਾਲ ਜੰਗ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ। ਇਸ ਕਰਕੇ ਗੈਰ ਵਾਜਬ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਪੰਜਾਬ ਦਾ ਪੂਰਾ ਹੱਕ ਬਣਦਾ ਹੈ, ਸਗੋਂ ਜ਼ਿਆਦਾ ਬਣਦਾ ਕਿ ਪਹਿਲੀ ਬੇਇਨਸਾਫੀ ਵੀ ਹੁਣ ਦੂਰ ਕੀਤੀ।
ਅਕਾਲੀ ਦਲ ਹਮੇਸ਼ਾ ਰਾਜ
ਜਦੋਂ ਹੁਣ ਗੱਲ ਅੱਗੇ ਚੱਲੇਗੀ, ਅਸੀਂ ਡਟ ਕੇ ਜਿਹੜਾ ਹੈਗਾ ਪੰਜਾਬ ਦੇ ਹੱਕ ਦੇ ਵਿੱਚ ਖੜਾਂਗੇ। ਕੇਂਦਰ ਸਰਕਾਰ ਤੋਂ ਮੰਗ ਕਰਾਂਗੇ ਕਿ ਬਿਲਕੁਲ ਹੁਣ ਵਾਰ-ਵਾਰ ਪੰਜਾਬ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਆਪਣਾ ਆਪਣਾ ਹੱਕ ਮਿਲੇ, ਇੱਕ ਸਹੀ ਤਰੀਕੇ ਨਾਲ ਡਿਸਟ੍ਰੀਬਿਊਸ਼ਨ ਹੋਵੇ, ਲੇਕਿਨ ਜਿਹੜੀ ਹੈ ਪੰਜਾਬ ਦੇ ਨਾਲ ਐਤਕੀ ਧੱਕਾ ਨਹੀਂ ਕਰਨਾ ਚਾਹੀਦਾ।
ਕੀ ਲੱਗਦਾ ਪੰਜਾਬ ਸਰਕਾਰ ਨੂੰ ਵੀ ਇਹਦੇ ਵਿੱਚ?
ਹਾਂ, ਪੰਜਾਬ ਸਰਕਾਰ ਦੀ ਬੜੀ ਵੱਡੀ ਡਿਊਟੀ ਬਣਦੀ। ਸਭ ਤੋਂ ਪਹਿਲਾਂ ਤੇ ਉਹਨਾਂ ਨੇ ਅੱਗੇ ਆਉਣਾ ਚਾਹੀਦਾ, ਕਿਉਂਕਿ ਅਫੀਸ਼ੀਅਲੀ ਤਾਂ ਜਿਹੜੀ ਇਹ ਸਟੇਟ ਦੀ ਗਵਰਨਮੈਂਟ ਹੈ, ਉਹੀ ਰਿਪਰੈਜ਼ੈਂਟ ਕਰਦੀ ਹੈ ਸੂਬੇ ਨੂੰ।